ਔੜ ਬਲਾਕ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਤਾਨਾਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਔੜ ਬਲਾਕ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਔੜ ਬਲਾਕ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਅਸੀਂ ਬਲਾਕ ਬਚਾਓ ਸੰਘਰਸ਼ ਕਮੇਟੀ ਵੱਲੋਂ ਇਕੱਤਰਿਤ ਹੋਏ ਹਾਂ। ਇਹ ਫੈਸਲਾ ਕੀਤਾ ਗਿਆ ਕਿ 25 ਤਰੀਕ ਨੂੰ ਔੜ ਬਲਾਕ ਦੇ ਅੰਦਰ ਜੋੜ ਸੜਕਾਂ ਦੇ ਵਿੱਚ ਜਿਹੜਾ ਚਾਹੀ ਚੱਕਾ ਜਾਮ ਕਰਕੇ ਸਰਕਾਰ ਨੂੰ ਦੱਸਾਂਗੇ ਕਿ ਲੋਕ ਕੀ ਚਾਹੁੰਦੇ ਨੇ। ਔਰ ਇਹਦੇ ਤਹਿਤ ਵੱਖ-ਵੱਖ ਪਿੰਡਾਂ ਦੇ ਵਿੱਚ ਤਿਆਰੀ ਵੀ ਹੋ ਚੁੱਕੀ ਆ ਔਰ ਘਰ ਘਰ ਤੱਕ ਮੈਸੇਜ ਜਾ ਚੁੱਕਾ ਹੈ, ਕਿਉਂਕਿ ਜਿਹੜੀ ਸਰਕਾਰ ਕਹਿੰਦੀ ਸੀ ਪਿੰਡਾਂ ਦੀਆਂ ਸੱਥਾਂ 'ਚੋਂ ਸਰਕਾਰ ਚਲਾਉਣੀ ਆ, ਅੱਜ ਉਹਦਾ ਕੇਂਦਰੀਕਰਨ ਕਰ ਰਹੀ ਆ। ਜਿਹੜੀਆਂ ਲੋਕਾਂ ਨੂੰ ਸਹੂਲਤਾਂ ਪਿੰਡਾਂ 'ਚੋਂ ਮਿਲਦੀਆਂ ਸੀਆਂ, ਉਹਨਾਂ ਦਾ ਸ਼ਹਿਰੀਕਰਨ ਕਰ ਰਹੀ ਆ। ਇਹਦੇ ਖਿਲਾਫ ਜਿਹੜਾ ਅਸੀਂ ਇਕੱਠੇ ਹੋ ਕੇ ਔੜ ਬਲਾਕ ਨੂੰ ਬਚਾਉਣ ਦੇ ਲਈ 25 ਤਰੀਕ ਨੂੰ ਅਸੀਂ 10 ਵਜੇ ਜੋੜ ਸੜਕਾਂ ਦੇ ਕੋਲ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਦੇ ਕੋਲ ਅਸੀਂ ਜਿਹੜਾ ਮੁਕੰਮਲ ਜਿਹੜਾ ਚੱਕਾ ਜਾਮ ਕਰਾਂਗੇ। ਔਰ ਜਿਹੜਾ ਚੱਕਾ ਜਾਮ ਆ ਪੂਰੇ ਜੋਸ਼ ਔਰ ਲੋਕਾਂ ਦੇ ਸਹਿਯੋਗ ਦੇ ਨਾਲ ਜਿਹੜਾ ਕੀਤਾ ਜਾਏਗਾ, ਪੂਰੇ ਜ਼ੋਰ ਸ਼ੋਰ ਦੇ ਨਾਲ ਕੀਤਾ ਜਾਏਗਾ, ਤਾਂ ਜੋ ਕਿ ਸਰਕਾਰ ਦੇ ਨੱਕ ਵਿੱਚ ਦਮ ਕੀਤਾ ਜਾ ਸਕੇ। ਇੰਨਾ ਕੁਝ ਕਹਿੰਦਾ ਹੋਇਆ ਮੈਂ ਫਤਿਹ ਬੁਲਾਉਂਦਾ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸ਼੍ਰੀ ਰਾਮ।
ਅੱਜ ਬਲਾਕ ਔੜ ਬਚਾਓ ਸੰਘਰਸ਼ ਕਮੇਟੀ ਵੱਲੋਂ ਸਮੁੱਚੇ ਇਲਾਕੇ ਦੀ ਪ੍ਰੈਸ ਨੂੰ ਬੇਨਤੀ ਕੀਤੀ ਸੀ ਕਿ ਇਲਾਕੇ ਨੂੰ ਸੱਦਾ ਦੇਣ ਦੇ ਲਈ ਉਹ ਪਹੁੰਚੇ ਨੇ। ਸਭ ਤੋਂ ਪਹਿਲਾਂ ਅਸੀਂ ਮੀਡੀਆ ਦਾ ਧੰਨਵਾਦ ਕਰਦੇ ਹਾਂ। ਔਰ ਪਿਛਲੇ ਸਮੇਂ ਤੋਂ ਸਰਕਾਰ ਨੇ ਇੱਕ ਤਾਨਾਸ਼ਾਹੀ ਫੈਸਲਾ ਕਰਕੇ ਲੋਕਾਂ ਨੂੰ ਭੁਲੇਖੇ 'ਚ ਰੱਖ ਕੇ ਜਿਹੜਾ ਬਲਾਕ ਔੜ ਨੂੰ ਖਤਮ ਕੀਤਾ ਗਿਆ ਹੈ। ਅੱਜ ਔੜ ਬਲਾਕ ਦੀ ਬਹਾਲੀ ਦੇ ਲਈ ਸਮੁੱਚੀਆਂ ਇਲਾਕੇ ਦੀਆਂ ਰਾਜਨੀਤਿਕ ਧਿਰਾਂ, ਸਮਾਜਿਕ ਜਥੇਬੰਦੀਆਂ, ਪੰਚਾਇਤ ਦੇ ਨੁਮਾਇੰਦੇ, ਸਮੁੱਚੇ ਨੁਮਾਇੰਦਿਆਂ ਨੇ ਇਕੱਠੇ ਹੋ ਕੇ ਇਲਾਕੇ ਦੀ ਬਿਹਤਰੀ ਲਈ, ਇਲਾਕੇ ਦੀ ਮੁੱਖ ਮੰਗ ਨੂੰ ਕਾਇਮ ਰੱਖਣ ਦੇ ਲਈ ਜਿਹੜਾ ਹੈ 25 ਤਰੀਕ ਦਾ ਜਿਹੜਾ ਧਰਨਾ ਪ੍ਰਦਰਸ਼ਨ ਵੱਡਾ ਐਕਸ਼ਨ ਲਿਆ ਹੈ, ਦੁਕਾਨ ਦਾ ਫੈਸਲਾ ਲਿਆ ਹੈ। ਉਹਦੇ ਲਈ ਸਮੁੱਚੇ ਇਲਾਕੇ ਨੂੰ ਅਸੀਂ ਪਹੁੰਚਣ ਲਈ ਬੇਨਤੀ ਕਰਦੇ ਹਾਂ ਕਿ ਅਸੀਂ ਬੜੇ ਸੰਜਮ ਦੇ ਨਾਲ ਆਪਣੇ ਹੱਕਾਂ ਦੇ ਲਈ ਪ੍ਰੋਟੈਸਟ ਕਰਨਾ ਹੈ ਔਰ ਉਹਦੀ ਤਿਆਰੀ ਲਈ ਜਿਹੜਾ 22 ਔਰ 23 ਤਰੀਕ ਨੂੰ ਵੀ ਇਲਾਕੇ ਵਿੱਚ ਜਿਹੜਾ ਲੋਕਾਂ ਨੂੰ ਬੇਨਤੀ ਕਰਨ ਦੇ ਲਈ ਜਿਹੜਾ ਸੱਦਾ ਦਿੱਤਾ ਜਾਵੇਗਾ। ਸਾਰੇ ਸਾਥੀਆਂ ਨੂੰ ਅਸੀਂ ਇਲਾਕੇ ਨੂੰ ਬੇਨਤੀ ਕਰਦੇ ਹਾਂ, ਜਿਹੜੇ ਔੜ ਬਲਾਕ ਨੂੰ ਮੁਕੰਮਲ ਜਿਹੜਾ ਬਹਾਲ ਰੱਖਣਾ ਚਾਹੁੰਦੇ ਨੇ, ਚਾਹੁੰਦੇ ਨੇ, ਉਹਨਾਂ ਨੂੰ ਜਿਹੜਾ ਸਾਰੀਆਂ ਭਰਾਤਰੀ ਜਥੇਬੰਦੀਆਂ, ਸਮਾਜ ਜਥੇਬੰਦੀਆਂ ਨੂੰ ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ, ਉਹ ਇਕੱਠੇ ਹੋ ਕੇ ਸਰਕਾਰ ਨੂੰ ਇਸ ਫੈਸਲੇ ਤੇ ਉਹ ਦੁਬਾਰਾ ਵਿਚਾਰ ਕਰਨ, ਕਿਉਂਕਿ ਕੋਈ ਵੀ ਸਰਕਾਰ ਦਾ ਫੈਸਲਾ ਲੋਕਾਂ ਲਈ ਹੁੰਦਾ ਹੈ। ਜਦ ਇਲਾਕੇ ਦੀਆਂ 74 ਪੰਚਾਇਤਾਂ ਨੇ ਮਤਾ ਪਾ ਕੇ ਕਿਹਾ ਹੈ ਕਿ ਔੜ ਬਲਾਕ ਜਿਹੜਾ ਬਹਾਲ ਹੋਣਾ ਚਾਹੀਦਾ ਹੈ, ਲੋਕਾਂ ਦੀ ਤਰਜਮਾਨੀ ਕਰਦੇ ਹੋਏ, ਲੋਕਾਂ ਦੇ ਵਿਚਾਰਾਂ ਨੂੰ ਸਮਝ ਕੇ ਸਰਕਾਰ ਨੂੰ ਜਿਹੜਾ ਹੈ ਲੋਕਾਂ ਦੇ ਹਿੱਤ ਲਈ ਜਿਹੜਾ ਉਹ ਫੈਸਲੇ ਤੇ ਵਿਚਾਰ ਕਰਕੇ ਔੜ ਬਲਾਕ ਨੂੰ ਜਿਹੜਾ ਬਹਾਲ ਕਰਨ ਦਾ ਜਿਹੜਾ ਫੈਸਲਾ ਲੈਣਾ ਚਾਹੀਦਾ ਹੈ। ਸਮੁੱਚੇ ਸਾਥੀਆਂ ਦਾ ਧੰਨਵਾਦ। ਆਓ ਇਕੱਠੇ ਹੋ ਕੇ ਅਸੀਂ 25 ਤਰੀਕ ਦੇ ਧਰਨਾ ਪ੍ਰਦਰਸ਼ਨ ਲਈ ਅਸੀਂ ਜਿਹੜਾ ਔੜ ਜਿਹੜੀ ਚੌੜ ਸੜਕ ਹੈ, ਬਾਬਾ ਸਾਹਿਬ ਸਟੈਚੂ ਦੇ ਨੇੜੇ ਇਕੱਠੇ ਹੋ ਕੇ ਆਪਣਾ ਇਲਾਕੇ ਦੀ ਡਿਮਾਂਡ ਸਰਕਾਰ ਤੱਕ ਪਹੁੰਚਾਈਏ ਔਰ ਸਰਕਾਰ ਨੂੰ ਲੋਕਾਂ ਦੀ ਡਿਮਾਂਡ ਨੂੰ ਮੰਨ ਕੇ ਔੜ ਬਲਾਕ ਨੂੰ ਬਹਾਲ ਕਰਨ ਦਾ ਫੈਸਲਾ ਲੈਣਾ ਚਾਹੀਦਾ ਹੈ। ਸਮੁੱਚੇ ਸਾਥੀਆਂ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਹੀ ਸਾਰੇ ਮੀਡੀਆ ਕਰਮੀਆਂ ਤੁਹਾਡਾ ਸਾਥੀਓ ਬਹੁਤ ਬਹੁਤ ਧੰਨਵਾਦ ਆ ਕਿ ਤੁਸੀਂ ਬਲਾਕ ਔੜ ਨੂੰ ਬਹਾਲ ਕਰਨ ਦੇ ਸੰਘਰਸ਼ ਦੇ ਵਿੱਚ ਲਗਾਤਾਰ ਪਹਿਲੇ ਦਿਨ ਤੋਂ ਆਪਣੀਆਂ ਸੇਵਾਵਾਂ ਨਿਭਾ ਰਹੇ ਆ, ਇਸ ਇਲਾਕੇ ਦੀ ਆਵਾਜ਼ ਬਣੇ ਹੋ ਤੇ ਸਾਰੇ ਅਸੀਂ ਮੀਡੀਆ ਧੰਨਵਾਦ ਕਰਦੇ ਹਾਂ। ਅੱਜ ਦੀ ਜਿਹੜੀ ਸਾਡੀ ਪ੍ਰੈਸ ਕਾਨਫਰੰਸ ਹੈਗੀ ਆ, ਉਹ ਇਸ ਸੰਬੰਧ ਵਿੱਚ ਹੈਗੀ ਆ ਕਿ 25 ਤਰੀਕ ਨੂੰ ਇਲਾਕੇ ਦੀਆਂ ਸਮੂਹ ਪੰਚਾਇਤਾਂ, ਬਲਾਕ ਦੀਆਂ 75 ਪੰਚਾਇਤਾਂ ਨੇ, ਇਲਾਕੇ ਦੇ ਸਮੂਹ ਜਥੇਬੰਦੀਆਂ ਨੇ, ਹਰ ਤਰ੍ਹਾਂ ਦੇ ਸੋਸ਼ਲ ਐਕਟਿਵਿਸਟਾਂ ਨੇ ਤੇ ਸਾਰਿਆਂ ਨੇ ਰਲ ਕੇ ਜਿਹੜਾ ਆ 25 ਤਰੀਕ ਦਾ ਚੱਕਾ ਜਾਮ ਦਾ ਪ੍ਰੋਗਰਾਮ ਰੱਖਿਆ ਹੋਇਆ। ਇਹ ਅਸੀਂ ਸਿੱਧੇ ਚੱਕਾ ਜਾਮ ਦੇ ਪ੍ਰੋਗਰਾਮ ਤੇ ਨਹੀਂ ਪਹੁੰਚੇ, ਇਹਦੇ ਪਿੱਛੇ ਸਰਕਾਰ ਨੇ ਸਾਨੂੰ ਮਜਬੂਰ ਕੀਤਾ ਕਿ ਅਸੀਂ ਰੋਡ ਜਾਮ ਕਰੀਏ, ਕਿਉਂਕਿ ਉਸ ਤੋਂ ਪਹਿਲਾਂ ਅਸੀਂ ਜ਼ਿਲ੍ਹਾ ਕਮਿਸ਼ਨਰ ਨੂੰ ਵੀ ਮਿਲੇ ਸੀਗੇ, ਉਸ ਤੋਂ ਪਹਿਲਾਂ ਸਰਕਾਰ ਦੇ ਸਾਰੇ ਨੁਮਾਇੰਦਿਆਂ ਨੂੰ ਮਿਲੇ ਆ, ਵੱਖ-ਵੱਖ ਪਾਰਟੀਆਂ ਦੇ ਸਾਰੇ ਨੁਮਾਇੰਦਿਆਂ ਨੂੰ ਮਿਲੇ ਆ, ਵੱਖ-ਵੱਖ ਪਾਰਟੀਆਂ ਜੋ ਸੱਤਾ 'ਚ ਨਹੀਂ ਹੈਗੀਆਂ, ਉਹਨੀ ਇਸ ਧਰਨੇ ਦਾ ਜਿਹੜਾ ਸਹਿਯੋਗ ਦੇਣ ਦਾ ਵਾਅਦਾ ਕੀਤਾ ਆ। ਉਹਨਾਂ ਦੇ ਲੋਕ ਵੀ ਵਿੱਚ ਸ਼ਾਮਲ ਹੋਏ, ਉਹਨਾਂ ਦੇ ਨੁਮਾਇੰਦੇ ਵੀ ਸ਼ਾਮਲ ਆ। ਤੇ ਬਾਕੀ ਜਿਹੜੀ ਮੌਕੇ ਦੀ ਸਰਕਾਰ ਵਾ, ਉਹਦੇ ਕਿਸੇ ਵੀ ਨੁਮਾਇੰਦੇ ਨੇ ਹੁਣ ਤੱਕ ਸਾਡੀਆਂ ਸਾਰੀਆਂ ਕਾਰਗੁਜ਼ਾਰੀਆਂ ਤੋਂ ਬਾਅਦ ਹੱਲੇ ਤੱਕ ਕਿਸੇ ਨੇ ਕੋਈ ਸਾਡੇ ਨਾਲ ਸੰਪਰਕ ਨਹੀਂ ਬਣਾਇਆ, ਕਿਸੇ ਨੇ ਕੋਈ ਭਰੋਸਾ ਨਹੀਂ ਦਵਾਇਆ। ਜਦ ਕਿ ਇਹ ਕਿਹਾ ਗਿਆ ਸੀ ਕਿ ਇਹ ਸਰਕਾਰ ਜਿਹੜੀ ਆ ਸੱਥਾਂ ਤੋਂ ਚੱਲੂਗੀ। ਸੱਥਾਂ ਤੋਂ ਤਾਂ ਕੀ ਚੱਲਣੀ ਸੀ, ਪਿੰਡਾਂ ਦੀਆਂ ਚੁਣੀਆਂ ਹੋਈਆਂ ਪੰਚਾਇਤਾਂ, ਬਲਾਕ ਦੀਆਂ 75 ਪੰਚਾਇਤਾਂ ਆ, ਉਹਨਾਂ ਨੂੰ ਪੁੱਛਣਾ ਤਾਂ ਕੀ ਆ, ਦੱਸਣਾ ਤੱਕ ਵੀ ਇਹ ਸਰਕਾਰ ਨੇ ਵਾਜਬ ਨਹੀਂ ਸਮਝਿਆ। ਇਸ ਕਰਕੇ ਸਾਰੀਆਂ ਪੰਚਾਇਤਾਂ ਵੀ ਇਸ ਧਰਨੇ ਦੇ ਵਿੱਚ ਸ਼ਾਮਲ ਆ। ਸਾਰੀਆਂ ਪੰਚਾਇਤਾਂ ਨੇ ਮਤੇ ਪਾ ਕੇ ਸਾਨੂੰ ਦਿੱਤੇ ਆ। ਉਹ ਮਤੇ ਅਸੀਂ ਜ਼ਿਲ੍ਹਾ ਕਮਿਸ਼ਨਰ ਨੂੰ ਵੀ ਦੇ ਕੇ ਆਏ ਆ ਤੇ ਪੰਜਾਬ ਦੇ ਜਿਹੜਾ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਪ੍ਰਿੰਸੀਪਲ ਸਕੱਤਰ ਹੈਗੇ ਆ, ਜਿਹੜੇ ਸਕੱਤਰ, ਉਹਨਾਂ ਨੂੰ ਵੀ ਦੇ ਕੇ ਆਏ ਆ ਤੇ ਅਸੀਂ ਕੋਰਟ ਦੇ ਵਿੱਚ ਵੀ ਇਹ ਕੇਸ ਲੈ ਕੇ ਜਾ ਰਹੇ ਆ। ਪਰ ਹੁਣ ਤੱਕ ਸਰਕਾਰ ਦੇ ਕਿਸੇ ਨੁਮਾਇੰਦੇ ਨੇ ਨਾ ਬਿਆਨ ਰਾਹੀਂ, ਨਾ ਸਾਡੇ ਨਾਲ ਫੋਨ ਰਾਹੀਂ, ਨਾ ਆਪਣੇ ਕਿਸੇ ਵਿੱਚ ਵਿਚਾਲੇ ਵਾਲੇ ਬੰਦੇ ਰਾਹੀਂ ਕੋਈ ਸੰਪਰਕ ਨਹੀਂ ਕੀਤਾ। ਸਾਨੂੰ ਇਲਾਕੇ ਦੇ ਲੋਕਾਂ ਨੂੰ ਮਜਬੂਰੀ ਵਸ ਆਪਣਾ ਇਹ ਬਲਾਕ ਜੋ ਅਸੀਂ 45 ਸਾਲ ਤੋਂ ਇੱਥੇ ਸੇਵਾਵਾਂ ਸਾਨੂੰ ਮਿਲ ਰਹੀਆਂ, ਸਾਡੇ ਇਲਾਕੇ ਦੇ ਲੋਕਾਂ ਨੇ, ਪੁਰਾਣੇ ਬਜ਼ੁਰਗਾਂ ਨੇ ਇਹ ਸੰਘਰਸ਼ ਕਰਕੇ ਬਲਾਕ ਬਹਾਲ ਕਰਾਇਆ ਸੀ, ਲਿਆ ਸੀਗਾ। ਪਰ ਅੱਜ ਜਦ ਸਾਡੀਆਂ ਲੋੜਾਂ ਵਧੀਆਂ, ਜਦ ਸਾਡੀਆਂ ਮੰਗਾਂ ਵਧੀਆਂ, ਅਕਾਰਨ ਇਹ ਸਰਕਾਰ ਸਾਡੇ ਕੋਲੋਂ ਬਲਾਕ ਖੋਹ ਰਹੀ ਆ। ਪੇਂਡੂ ਇਲਾਕਿਆਂ ਨਾਲ ਧੱਕਾ ਆ, ਸਾਰਾ ਕੁਝ ਸ਼ਹਿਰਾਂ 'ਚ ਧੱਕਿਆ ਜਾ ਰਿਹਾ। ਵੱਡੇ ਕਾਲਜ ਸ਼ਹਿਰਾਂ ਦੇ ਵਿੱਚ ਆ, ਵੱਡੇ ਹਸਪਤਾਲ ਸ਼ਹਿਰਾਂ ਵਿੱਚ ਆ, ਸਾਰੇ ਸਰਕਾਰੀ ਅਦਾਰੇ ਸ਼ਹਿਰਾਂ ਵਿੱਚ ਆ। ਅਸੀਂ ਪਿੰਡਾਂ ਦੇ ਲੋਕ ਆ, ਪਿੰਡਾਂ ਦਾ ਵੱਡਾ ਲੋਕ ਆ, ਵੱਡਾ ਵੋਟ ਬੈਂਕ ਆ। ਸਰਕਾਰ ਨੇ ਪਿੰਡਾਂ ਦੇ ਲੋਕਾਂ ਨੂੰ ਟੱਚ ਕਰਕੇ ਨਹੀਂ ਜਾਣਿਆ, ਇਸੇ ਕਰਕੇ ਸਾਡੇ ਪਿੰਡਾਂ ਦੇ ਲੋਕਾਂ ਵਿੱਚ ਰੋਹ ਆ ਤੇ ਉਸ ਰੋਹ ਨੂੰ ਅਸੀਂ ਜੱਗ ਜ਼ਾਹਰ ਕਰਨ ਦੇ ਲਈ 25 ਤਰੀਕ ਨੂੰ ਚੱਕਾ ਜਾਮ ਕਰ ਰਹੇ। 10 ਵਜੇ ਦਾ ਟਾਈਮ ਆ। ਸਾਰੇ ਇਲਾਕੇ ਦੀਆਂ ਸੰਗਤਾਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੁੰਦੇ ਆ ਕਿ ਉਦਣ ਨੂੰ ਪਹੁੰਚੋ, ਚਾਹ ਪਾਣੀ ਦਾ ਲੰਗਰ ਵੀ ਆਊਗਾ ਤੇ ਗੱਜ ਵੱਜ ਕੇ ਉਸ ਦਿਨ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ, ਸਰਕਾਰ ਦੀ ਤਾਨਾਸ਼ਾਹੀ ਦੇ ਕੇ ਧੱਕੇਸ਼ਾਹੀ ਦੇ ਖਿਲਾਫ ਹਿੱਕ ਤਾਣ ਕੇ ਸਾਡੇ ਲੋਕ ਖੜਨਗੇ। ਤੇ ਜਦ ਤੱਕ ਇਹ ਬਲਾਕ ਬਹਾਲ ਨਹੀਂ ਹੁੰਦਾ, ਉਦ ਤੱਕ ਅਸੀਂ ਜਿਹੜੀ ਲੜਾਈ ਆ ਲੋਕਾਂ ਦੇ ਸਹਿਯੋਗ ਨਾਲ, ਜਿਵੇਂ ਸਾਡੇ ਲੋਕੀ ਚਾਹਣਗੇ, ਜਿਵੇਂ ਸੰਘਰਸ਼ ਕਮੇਟੀ ਚਾਹੂਗੀ, ਉਹ ਲਗਾਤਾਰਤਾ ਬਣੀ ਰਹੂਗੀ, ਆਖਰੀ ਦਮ ਤੱਕ ਇਹ ਲੜਾਈ ਜਾਰੀ ਰਹੂਗੀ।
ਰਾਜਪੁਰ, ਇੱਕ ਸਵਾਲ ਆ ਕਿ ਜਿਹੜਾ ਬਲਾਕ ਨੂੰ ਭੰਗ ਕਰਨ ਦੀ ਕੋਸ਼ਿਸ਼ ਹੋ ਰਹੀ ਆ, ਇਹਦੇ ਪਿੱਛੇ ਸਰਕਾਰ ਦੀ ਕੀ ਮਨਸ਼ਾ ਆਪਾਂ ਮੰਨਦੇ?
ਜੀ, ਇਹਦੇ ਪਿੱਛੇ ਸਰਕਾਰ ਦੀ ਦੇਖੋ ਜੀ ਮਨਸ਼ਾ ਇਹੀ ਹੈਗੀ ਆ ਕਿ ਸਾਰਾ ਜਿਹੜਾ ਆ ਤਾਣਾ ਬਾਣਾ ਆ, ਸਰਕਾਰ ਕਾਰਪੋਰੇਟਾਂ ਦੇ ਹੱਥਾਂ 'ਚ ਖੇਡ ਰਹੀ ਆ, ਪੂੰਜੀਪਤੀਆਂ ਦੇ ਹੱਥਾਂ ਖੇਡ ਰਹੀ ਆ। ਵੱਡੇ ਵੱਡੇ ਮਾਲ, ਵੱਡੇ ਵੱਡੇ ਜਿਹੜੇ ਆ ਸ਼ਾਪਿੰਗ ਸੈਂਟਰ ਵਾ ਜਾਂ ਵੱਡੇ ਵੱਡੇ ਵੱਡੀਆਂ ਕੰਪਨੀਆਂ ਦੇ ਜਿਹੜੇ ਖਾਣ ਪੀਣ ਦੇ ਕਾਰੋਬਾਰ ਆ, ਉਹ ਸ਼ਹਿਰਾਂ ਵਿੱਚ ਖੁੱਲ ਰਹੇ ਆ। ਤਾਂ ਇਹ ਸਰਕਾਰ ਉਹਨਾਂ ਤੋਂ ਪੈਸੇ ਲੈ ਕੇ ਉਹਨਾਂ ਦੇ ਦਲਾਲਪੁਣੇ ਦਾ ਕੰਮ ਕਰ ਰਹੀ ਆ। ਇਹ ਚਾਹੁੰਦੀ ਆ ਕਿ ਪਿੰਡਾਂ ਦੇ ਲੋਕ ਉੱਤੇ ਤੂੜ ਕੇ ਅਸੀਂ ਭੇਡਾਂ ਬੱਕਰੀਆਂ ਵਾਂਗੂ ਹਾਕ ਕੇ ਲਿਜਾ ਕੇ ਸ਼ਹਿਰਾਂ 'ਚ ਧੱਕ ਦਈਏ ਤਾਂ ਕਿ ਉਹਨਾਂ ਦੇ ਇਹ ਗਾਹਕ ਬਣਨ। ਇਹਦੇ ਪਿੱਛੇ ਸਾਡੇ ਪਿੰਡਾਂ ਦਾ ਹਰ ਤਰ੍ਹਾਂ ਦਾ ਵਿਕਾਸ ਰੋਕਣਾ, ਸਾਡੇ ਪਿੰਡਾਂ ਦੇ ਬਾਜ਼ਾਰ ਫੇਲ ਹੋ ਜਾਣੇ ਆ, ਸਾਡੀ ਛੋਟੀ ਦੁਕਾਨਦਾਰੀ, ਸਾਡੇ ਇੱਥੇ ਜੋ ਵੀ ਲੋਕਾਂ ਦਾ ਕਾਰੋਬਾਰ ਆ ਉਹ ਸਾਰਾ ਫੇਲ ਕਰਨ ਦੀ ਸਾਜ਼ਿਸ਼। ਉਸ ਤੋਂ ਇਲਾਵਾ ਪੋਲੀਟੀਕਲੀ ਸਾਜ਼ਿਸ਼ ਸਰਕਾਰ ਦੀ ਇਹ ਹੈਗੀ ਆ, ਪੋਲੀਟੀਕਲੀ ਹੈਗੀ ਕਿ ਸਾਰੀ ਜਿਹੜੀ ਪਾਵਰ ਆ ਸ਼ਹਿਰ ਦੇ ਵਿੱਚ ਐਮਐਲਏ ਦੇ ਪਾਵੇ ਥੱਲੇ ਹੋਵੇ, ਉਹ ਜਿਵੇਂ ਉਂਗਲੀ ਘੁਮਾਉਣ ਪਿੰਡਾਂ ਦੀਆਂ ਪੰਚਾਇਤਾਂ ਨੂੰ ਜਦੋਂ ਚਾਹਣ ਆਪਣੇ ਅਧੀਨ ਕਰਨ ਤੇ ਖੱਜਲ ਕਰਨ। ਅਸੀਂ ਇਹ ਬਿਲਕੁਲ ਨਹੀਂ ਹੋਣ ਦਿਆਂਗੇ। ਸਾਡਾ ਇਹ ਜਿਹੜੇ ਹਲਕੇ ਦੇ ਵਿੱਚ ਪਿੰਡਾਂ ਦਾ ਬਹੁਮਤ ਜ਼ਿਆਦਾ ਆ, ਵੋਟਾਂ ਦੇ ਤੌਰ ਤੇ ਵੀ, ਸੰਖਿਆ ਦੇ ਤੌਰ ਤੇ ਵੀ, ਤੇ ਅਸੀਂ ਆਪਣੀ ਹਿੱਸੇਦਾਰੀ ਭੂਗੋਲਕ ਤੌਰ ਤੇ, ਪ੍ਰਸ਼ਾਸਨਿਕ ਤੌਰ ਤੇ ਵੀ, ਰਾਜਨੀਤਿਕ ਤੌਰ ਤੇ ਵੀ, ਅਰਥਚਾਰੇ ਦੇ ਤੌਰ ਤੇ ਵੀ ਅਸੀਂ ਪਿੰਡਾਂ ਦੀ ਹਿੱਸੇਦਾਰੀ ਲਗਾਤਾਰ ਬਹਾਲ ਰੱਖਣੀ ਆ। ਇਹ ਪਿੰਡਾਂ ਦੀ ਹਿੱਸੇਦਾਰੀ ਦਾ ਸਵਾਲ ਆ, ਅਸੀਂ ਬਲਾਕ ਕਿਸੇ ਵੀ ਕੀਮਤ ਤੇ ਜਾਣ ਨਹੀਂ ਦੇਣਾ ਜੀ।
ਇੱਕ ਹੋਰ ਸਵਾਲ ਆ ਜੀ।
ਜੀ।
ਜਿਹੜਾ ਔੜ ਬਲਾਕ ਆ, ਹਲਕਾ ਬੰਗਲਾ ਧੁਰਾ ਹੈ ਪੰਚਾਇਤਾਂ ਨੂੰ।
ਜੀ।
ਜੇਕਰ 25 ਤਰੀਕ ਨੂੰ ਸਰਕਾਰ ਕੋਈ ਹੱਲ ਨਹੀਂ ਹੁੰਦੀ ਤਾਂ ਅਗਲਾ ਆਪਣਾ ਕਦਮ ਕੀ ਹੋਊਗਾ?
ਅਗਲਾ ਜਿਵੇਂ ਸਾਡੀ ਸਾਰੀ ਸੰਘਰਸ਼ ਕਮੇਟੀ ਅਤੇ ਇਲਾਕੇ ਦੀਆਂ ਪੰਚਾਇਤਾਂ ਜੋ ਵੀ ਤੈਅ ਕਰਨਗੀਆਂ, ਉਵੇਂ ਸਾਰਾ ਕੁਝ ਕੀਤਾ ਜਾਊਗਾ, ਕਿਉਂਕਿ ਅਸੀਂ ਆਪਣੇ ਤੌਰ ਤੇ ਕੁਝ ਨਹੀਂ ਕਰਦੇ। ਹੁਣ ਵੀ ਜਿਹੜਾ ਪ੍ਰੋਗਰਾਮ ਹੈ ਸਾਰੇ ਲੋਕਾਂ ਦੀ ਆਵਾਜ਼ ਆ, ਲੋਕਾਂ ਦੀ ਰਾਏ ਨਾਲ, ਪੰਚਾਇਤਾਂ ਦੀ ਰਾਏ ਨਾਲ ਉਹਨੇ ਮਤੇ ਲੈ ਕੇ ਦਿੱਤੇ ਹੋ ਆ। ਸਾਡੀ ਸਾਰੀ ਸੰਘਰਸ਼ ਕਮੇਟੀ ਬੈਠੀ ਆ, ਜੋ ਵੀ ਫੈਸਲਾ ਹੁੰਦਾ ਕੋਈ ਇੱਥੇ ਇੱਕ ਵਿਅਕਤੀ ਨਹੀਂ ਤੈਅ ਕਰਦਾ, ਸਾਰੀ ਕਮੇਟੀ ਤੈਅ ਕਰਦੀ ਤੇ ਸਾਰੇ ਉਸ ਮਿਣੇ ਗਿੱਥੇ ਗਏ ਕੰਮ ਨੂੰ, ਹੱਥ 'ਚ ਲੈ ਕੇ ਕੰਮ ਨੂੰ ਪੂਰੇ ਵਿਸ਼ਵਾਸ ਨਾਲ, ਪੂਰੀ ਲਗਨ ਨਾਲ ਸਿਰੇ ਚਾੜ੍ਹਦੇ ਆ। ਤੇ 25 ਤਰੀਕ ਨੂੰ ਤੁਸੀਂ ਸਾਰੇ ਸਾਥੀ ਦੇਖੋਗੇ ਵੀ ਉਹ ਚਾੜ੍ਹਿਆ ਜਾਊਗਾ ਸਿਰੇ।
ਬਾਈ, ਤੁਹਾਡਾ ਹੋਰ ਸਵਾਲ?